इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ इंडियन टीवी न्यूज़ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਤੁਹਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਡਰੱਗਸ ਸਮਗਲਰ ਅਸੀਂ ਫੜੇ ਹੈ 2.5 ਕਿਲੋ ਹਿਰੋਇਨ 1 ਲੱਖ 5000 ਡਰੱਗ ਮਨੀ ਇੱਕ ਗਲੌਕ ਪਿਸਟਲ ਬੜਾ ਸਟਿਗਟਿਟਡ ਜਿਹੜਾ ਔਰ ਇੱਕ ਕ੍ਰੂਜ਼ ਕਾਰ ਇਨਹੋ ਪ੍ਰਾਪਤ ਹੋਈ ਹੈ ਬੜੀ ਮਹੱਤਵਪੂਰਨ ਗੱਲ ਇੰਪੋਰਟੈਂਟ ਸਾਹਮਣੇ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ ਫਤਿਹਗੜ ਟੂੜੀਆਂ ਏਰੀਆ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦਿਨ ਤੋਂ ਡਰਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ ਕਰਨਵੀਰ ਸਿੰਘ ਜਿਹੜਾ ਹੈ ਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ ਪਰ ਰਸਤੇ 'ਚ ਉਹ ਡਿਪੋਰਟ ਹੋ ਗਿਆ ਉਹਨੇ ਫਿਰ ਆਪਣੇ ਜਿਹੜੇ ਏਰੀਆ ਦੇ ਲੋਕ ਨੇ ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ ਉਥੇ ਕੋ ਸਿਕੰਦਰ ਸਿੰਘ ਹੈ ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਦਾ ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਇਆ ਸੋਸ਼ਲ ਮੀਡੀਆ ਦੇ ਐਪਸ ਨੇ ਉਥੋਂ ਇਹ ਗਿਰਿੰਦੇ ਕਾਰਵਾਚ ਪੈ ਗਈ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਹ ਵਿੱਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦਰੰਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ ਉੱਥੋਂ ਰਿਕਵਰੀ ਹੋਈ ਹੋਈ ਬਾਟਰ ਤੋਂ ਕਿਤਾਂ ਦੱਬੀ ਹੋਈ ਸੀ 1 ਕਿਲੋ ਹੀਰੋਇਨ ਤੇ ਜਿਹਦੇ ਚ ਅਪਾ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ ਕਿਰਤਪਾਲ ਸਿੰਘ ਕਿਰਤ ਹੈ ਇਹਦੇ ਖਿਲਾਫ ਕਨੀਏਕੇ ਬਾਂਗਰ ਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਯਾਰ ਅਪਦਾ ਇੱਕ ਦਾ ਮੁਕੱਦਮਾ ਚੱਲ ਰਿਹਾ ਹੈ 12ਵੀਂ ਪਾਸ ਹੈ 18 ਸਾਲ ਦੀ ਉਮਰ ਹੈ ਤੇ ਇਸ ਤੋਂ ਇਲਾਵਾ ਕਰਨਵੀਰ ਜਿਹੜਾ ਕਿੰਗਪਿੰਨ ਹੈ ਇਹ ਵੀ ਬੌਪੁਰ ਅਫਗਾਨਾ ਦਰੰਗਲਾ ਥਾਣਾ ਜਿਹੜਾ ਇਸੇ ਗੁਰਦਾਸਪੁਰ ਦਾ ਰਹਿਣ ਵਾਲਾ 21 ਸਾਲ ਦਾ ਹੈਗਾ ਸੁਖਦੀਪ ਪੇਲੀਆ ਸੁਖ ਇਹ ਛੱਪੜ ਵਾਲੀ ਗਲੀ ਇੱਜਾ ਖੁਰਦ ਫਤਿਹਗੜ ਚੂੜੀਆਂ ਪਿਆਰਾ ਸਿੰਘ son <Sedan> of ਚਿੰ다 ਸਿੰਘ ਇਹ ਬੱਲੜਵਾਲ ਅਜਨਾਲਾ ਅੰਮ੍ਰਿਤਸਰ ਇਹ ਵੀ ਇਹਨਾਂ ਦਾ ਲਿੰਕ ਸੀਗਾ ਤੇ ਜਿਹੜਾ ਪੰਕਜ ਵਰਮਾ ਹੈ ਬੜਾ ਇੰਪੋਰਟੈਂਟ ਗੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਬਾਏ profession ਜੁਲਰ ਹੈ ਸਨਾਰੇ ਦਾ ਕੰਮ ਕਰਦਾ ਪਰ ਜਿਹਦਾ ਪਿਛੋਕੜ ਦੇਖਿਆ ਇਹਦਾ ਕਲਾ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕੋਲਾ ਡਿਸਟ੍ਰਿਕਟ ਚ ਦਕੈਤੀ ਤੇ ਜਿਹੜੇ ਆਰਮ ਐਕਟ ਦੇ ਪੱਤੇ ਦੇ ਵਿੱਚ ਪਹਿਲਾਂ ਵੀ ਅਕਿਊਜ਼ਡ ਆ ਔਰ ਸਵਾ 200 ਗ੍ਰਾਮ ਜਿਹੜੀ ਇਹਦੇ ਤੋਂ ਗ੍ਰਾਮ ਦੀ ਜਿਹੜੀ ਹੋਈ ਹੈ 2 ਕਿਲੋ ਤੋਂ ਇਲਾਵਾ ਦੇ ਸਵਾ 200 ਆਪਾਂ ਕਹਿ ਰਹੇ ਹੁਏ ਇਸ ਪੰਕਜ ਬਰਮਾ ਤੇ ਹੋਈ ਹੈ ਸੋ ਇਹ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕਾਰੋਬਾਰ ਦੇ ਵਿੱਚ ਫਰੇ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਪੰਕਜ ਬਰਮਾ ਐਲੀਅਸ ਬਬਲੂ ਵਾਰਡ ਨੰਬਰ 10 ਕਮਿਆਰਾ ਵਾਲਾ ਫਤੇਗੜ ਚੂੜੀਆਂ ਗੁਰਦਾਸਪੁਰ ਸੋ ਇਹ ਜਿਹੜੀ ਸਾਰੀ ਸਾਡੀ ਟੀਮ ਨੇ ਡੀਸੀਪੀ ਸਾਹਿਬ ਹਰਪ੍ਰੀਤ ਮਡੇਰ ਜੀ ਵਿਸ਼ਾਲ ਜੀ ਜੀ ਏਡੀਸੀਪੀ ਵਨ ਜਸਪਾਲ ਜੀ ਸਾਡੇ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਸਲਾਮਾਬਾਦ ਤੇ ਸੁਸ਼ੀਲ ਤੇ ਸਾਡੇ ਇੰਚਾਰਜ ਏਪੀ ਕੋਰ ਖਾਲਸਾ ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰਪੁਰ ਏਰੀਏ ਦੇ ਵਿੱਚੋਂ ਅਰੈਸਟ ਹੋਏ ਆ ਇਹਦੀ ਜਿਹੜੀ ਮੋੜਲੀ ਪੁੱਛ ਕੇ ਤੋਂ ਇਹੀ ਗੱਲ ਆਈਏ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਆ ਤੇ ਦੂਜੀ ਗੱਲ ਇਹ ਹੈ ਕਿ ਸਾਰੀ ਇਹ ਦੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ ਜਿਹੜਾ ਆਪਾਂ ਫਤਿਹਗੜ੍ਹ ਚੂੜੀਆਂ ਤੇ ਬਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ ਉਸ ਰਾਹੀਂ ਕੁਝ ਹੋਈ ਹੈ ਔਰ ਇਧਰ ਹਮਰਸਰ ਦੇ ਵਿੱਚ ਇਹ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ ਤਾਲਮਿਲ ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅਗੇ ਤਰਨਤਾਰ ਨੇਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ ਉਹ ਸਾਰੇ ਅਸੀਂ ਜਿਹੜੇ ਐਂਗਲ ਤੇ ਇਹਨਾਂ ਦੇ ਇਨਵੈਸਟਿਗੇਟ ਕਰ ਰਹੇ ਹਾਂ ਤੁਪੈ ਇਹਨੂੰ ਅੱਛੀ ਕਾਮਯਾਬੀ ਮੰਨਦਾ ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ ਸਵਾ ਦੋ ਕਿਲੋ ਦੀ ਹੈ ਬਟ ਬੌਂਸ ਵੱਡਾ ਨੈਟਵਰਕ ਸਪੈਸ਼ ਹੋਇਆ ਸਾਰੇ ਬੰਦੇ ਇਹਦੇ ਚ ਫੜੇ ਗਏ ਆ ਕੁਝ ਜਿਹੜੇ ਹੋਰ ਫਿਕਰ ਆਊਟ ਹੋ ਰਹੇ ਨੇ ਉਹਨਾਂ ਨੂੰ ਅਸੀਂ ਉਹਦੇ ਚ ਨਾਮਦੋਤ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਈ ਕਿ ਉਹਦੇ ਖਿਲਾਫ ਕਰ ਰਿਹਾ